ਭਾਈ 1 ਮਿੰਟ ਗੱਲ ਸੁਣੋ ਪਹਿਲਾਂ ਘਰ ਇਹੇ ਅਸਲੀ ਇੱਥੇ ਜਾਣਾ ਹਰੇਕ ਨੇ ਇੱਥੇ ਕਿਸੇ ਨੇ ਇਹ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲੇ ਮੀਡੀਆ ਵਾਲੇ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣਾ ਚੱਲਦਾ ਇੱਕ ਲੈ ਕੇ ਕੈਮਰਾ ਅਸੀਂ ਆਪਣੀ ਮਾਰ ਅਸੀਂ ਆਪਣਾ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰੇ ਨੇ ਇੱਥੇ ਜਾਣਾ ਸੋ ਇਹ ਕਰਕੇ ਚੌਧਰ ਦੀ ਆ ਜੋ ਕਰੀ ਸੋ ਇਹ ਕਰਕੇ ਕਬਰਿਆ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾਹ ਨੇ ਉਹਨਾਂ ਨੂੰ ਬਖਸ਼ਿਆ ਕਰ ਦਿੱਤਾ ਅੱਜ ਇਕੱਲੇ ਇਕੱਲੇ ਰਹਿ ਨਹੀਂ ਸਕੇ ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ Heer Ranjha Lalla Majnu ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਵੀ ਨਹੀਂ ਗੱਡੇ 15 ਦਿਨ ਨਹੀਂ ਗੱਡੇ ਮੇਰੀ ਮੋਹ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਕੀ ਮੈਨੂੰ ਮਾਫੀ ਦੇਉਂਦਾ ਰਮ ਕਿ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹ ਨਿਣਾਉਂਦਾ ਸੀ ਐਵੇਂ ਤਾਂ ਕਰਕੇ ਸਿਰ ਮਾਰ ਕੇ ਨਿਣਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨਿਣਾਇਆ 40 ਫੀਲਿੰਗ ਦਿੰਦਾ ਇਹ ਤਾਂ ਕਿ ਬੱਚੇ ਨੂੰ ਲੜਾਈ ਨਾ ਹੋ ਤੰੜਣਾ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਆਂਦਾ ਜੇ ਤੁਸੀਂ ਆਪਣੇ ਮਾ-ਬਾਪ ਰੱਖ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਰਦੇ ਇਹ ਕਦੀ ਨਹੀਂ ਆਵੇਦਾਰ ਪੁਲਿਸ ਆਪਣੇ ਮਾਪਿਆਂ ਦਾ ਖਿਆਲ ਰੱਖੋ ਤੁਸੀਂ ਇਹ ਕਦੀ ਉਹਨਾਂ ਨੂੰ ਕਹਿੰਦੀ ਉੱਚੀ ਵਾਲਾ ਬੋਲੋ ਮੈਨੂੰ ਉੱਚੀ ਵਾਲਾ ਬੋਲੋ ਮਾਲਕ ਸਾਹਿਬ ਸਮਝ ਨਹੀਂ ਕਿਰਾਬੜਾ ਨਾ ਪਰ ਅੱਲਾ ਵੀ ਇਸ ਚੀਜ਼ ਦੀ ਇਜ਼ਾਜ਼ਤ ਨਹੀਂ ਦਿੰਦਾ ਪਰ ਪਚਾਏ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਿਆਂ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੋਲੂਗਾ ਉਹ ਰੋਲੂਗਾ ਉਹ ਦੀ ਤਰੱਕੀ ਨਹੀਂ ਹੋ ਸਕਦੀ ਕਦੀ ਜਿਹਨੇ ਆਪਣੇ ਮਾਪੇ ਨੂੰ ਜੇ ਤੇ ਆਪਣੇ ਮਾਪਾਂ ਉਹਦੇ ਦਰਸ਼ਨ ਨਹੀਂ ਲਿਆ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਐ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣੇ ਆ ਉਹਨਾਂ ਨੇ ਆਪੋ ਆਪਣੇ ਮਾਪੇ ਬਾਪ ਦੀ ਛੰਡੀ ਹਵਾ ਲਈ ਆ ਉਹਨਾਂ ਦੀ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਐ ਤਾਂ ਕਰਕੇ ਮਨਿਸਟਰ ਐ ਤਾਂ ਕਰਕੇ ਮੰਤਰੀ ਐ ਆ ਸਾਡਾ ਬਾਪ ਸ਼ਹਿਜ਼ਾਦਾ ਆ ਸ਼ਹਿਨ ਜਾਂ ਲੋਕ ਪਿਆ ਸਾਡਾ ਜਿਵੇਂ ਸਾਡੀ ਜੰਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਰ ਦੇ ਦੇ ਇੰਨਾ ਕੁਝ ਦੇਖਦੇ ਆ ਵੀ ਖਾਸ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਤੇ ਬੈਕ ਉਹ ਭਈਆ ਬਾਂ ਮਰੀਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੇ ਜਾ ਆਪਣੇ ਮਾਰ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਹਰਾ ਨਹੀਂ ਮਿਲਦੀ ਕਦੀ ਜਿੰਦਗੀ ਅੱਜ ਨਾਲੇ ਬਤਾ ਦਿਓ ਆਪਣੇ ਬਾਪ ਨੂੰ ਕਿੱਦਾਂ ਦੱਸਣਾ ਦੁਹਰਾ ਨਹੀਂ ਮਿਲਦਾ ਮਕੜੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਪ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਸਾਰੇ ਮਾਪੇ ਕਰ ਦਿਓ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਪਾਂ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪੋ ਸ਼ਮਸ਼ਾਨ ਘਾ ਕਦੀ ਵੀ ਮਾਪੇ ਬਾਪੋ ਫਿਰ ਦਾਸ਼ਰਮਤ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੀ ਵੀ ਚਾਹੀਦੇ ਕਦੇ ਵੀ ਬਾਕੀ ਹੁਣ ਸਾਡੇ ਅਸੀਂ ਆਪੇ ਨੂੰ ਦੱਸਣਾ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪਾਂ ਦੀ ਕਦਰ ਕਰੋ ਬੀਸ